ਜਲੰਧਰ ਵੈਸਟ ਏਰੀਏ ਦਾ ਹਾਲ ਬੇਹਾਲ ਹੋਇਆ ਪਿਆ ਲੋਕੋਏ ਪਰੇਸ਼ਾਨ ਬੂਟਾ ਮੰਡੀ ਸਰਦਾਰ ਨਗਰ ਵਿੱਚ ਕੂੜੇ ਦੇ ਢੇਰ ਤੋਂ ਲੈ ਕੇ ਲੋਕੋਏ ਪਰੇਸ਼ਾਨ ਲੋਕਾਂ ਦਾ ਕਹਿਣਾ ਹੈ ਕਿ ਇਸ ਜਗ੍ਹਾ ਤੋਂ ਲੰਘਣਾ ਵੀ ਬਹੁਤ ਹੀ ਮੁਸ਼ਕਲ ਨਾਲ ਹੈ 120 ਫੁੱਟ ਰੋਡ ਦੇ ਕੂੜੇ ਦੇ ਢੇਰ ਨਾਲ ਬੁਰਾ ਹਾਲ ਰਾਏ ਨਗਰ ਵਿੱਚ ਪਾਣੀ ਦੀ ਸਮੱਸਿਆ ਤੋਂ ਲੋਕੋਏ ਪਰੇਸ਼ਾਨ ਗੰਦੇ ਪਾਣੀ ਦੇ ਕਾਰਨ ਲੋਕਾਂ ਦੇ ਪੈਰਾਂ ਵਿੱਚ ਪੈ ਗਏ ਛਾਲੇ ਲੋਕਾਂ ਦੇ ਗੰਦੇ ਪਾਣੀ ਕਾਰਨ ਪੈਰਾਂ ਵਿੱਚ ਪੈ ਗਏ ਛਾਲੇ ਲੋਕਾਂ ਦੇ ਬੱਚੇ ਸਕੂਲ ਜਾਣ ਤੋਂ ਵੀ हट ਗਏ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਿਛਲੇ 3 ਮਹੀਨਿਆਂ ਤੋਂ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਹੈ ਕਿ ਕੋਈ ਵੀ ਗਾਹਕ ਕੋਈ ਵੀ ਗਾਹਕ ਦੁਕਾਨ ਤੇ ਨਹੀਂ ਆ ਰਿਹਾ ਸਾਡਾ ਤਾਂ ਜੀ ਕਰਦਾ ਹੈ ਕਿ ਦੁਕਾਨਾਂ ਬੰਦ ਕਰਕੇ ਘਰੇ ਹੀ ਬੈਠ ਜਾਈਏ ਐਸੇ ਹੀ ਗਲੀ ਦੇ ਵਿੱਚੋਂ ਕੈਪਟਨ ਮੰਤਰੀ ਮਹਿੰਦਰ ਭਗਤ ਜੀ ਕਈ ਵਾਰ ਲੰਘ ਚੁੱਕੇ ਹਨ ਲੇਕਿਨ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ ਪਬਲਿਕ ਬਹੁਤ ਹੀ ਪਰੇਸ਼ਾਨ ਹੋਈ ਪਈ ਹੈ ਵੈਸਟ ਏਰੀਆ ਦੀ ਰਾਜ ਨਗਰ ਦੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਾਡੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਸਾਡੇ ਵੱਲੋਂ ਵੱਡੇ ਪੱਥਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਪੱਤਰਕਾਰ ਲਾਬਰੀ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ ਨਾਮ ਆਪਣਾ ਭਾਈ ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ ਕਿਹੜਾ ਏਰੀਆ ਕਿਹੜਾ ਹੈ ਭਾਈ ਨਿਕਲਦਾ ਕਿੰਨਾ ਨੰਬਰ ਵਾਰਡ ਹੈ ਆਪਣਾ ਹੋਮ ਗਾਰ ਨੰਬਰ ਕਿਹੜੀ ਕੋਈ ਚੇਤਾ ਹੈਗਾ ਆਪਾਂ ਕਿੰਨੇ ਕ ਚਿਰ ਤੋਂ ਇਹ ਸਮੱਸਿਆ ਆ ਰਹੀ ਸੀ ਵੀਰੇ ਜੀ ਆਹ 4 ਮਹੀਨੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਸੀ ਸਰ ਫਸੇ ਜੀ ਸਾਨੂੰ ਦੱਸਿਆ ਕਿ ਉਹ ਪਤਾ ਕਿੰਨਾ ਹੈ ਜੀ ਬੜੀ پوری ਮਾਰਕੀਟ ਕੱਟੀ ਹੋ ਗਈ ਸੀ ਆਪਾਂ ਜਿਹੜਾ ਆਪਾਂ ਐਪਲੀਕੇਸ਼ਨ ਅਫਰਡ ਕੀਤੀ ਹੈ ਜੀ ਉਹ ਭਗਵਾਨ ਦਾਸ ਜੀ ਨੇ ਕੀਤੀ ਹੈ 3 ਮਹੀਨੇ ਹੋ ਗਏ ਆ ਹੈੱਡ ਆਫਿਸ ਕਾਰਪੋਰੇਸ਼ਨ ਚੰਡੀਗੜ੍ਹ ਆਪਾਂ ਉੱਥੇ ਵੀ ਕੀਤੀ ਹੈ ਹੈੱਡ ਆਫਿਸ ਜਿਹੜਾ ਆਪਣਾ ਹੈਲਥ ਆਰਗੇਨਾਈਜੇਸ਼ਨ ਦਾ ਉੱਥੇ ਵੀ ਕੀਤੀ ਆ ਕੋਈ ਰਿਪਲਾਈ ਨਹੀਂ ਆਇਆ ਈਮੇਲ ਦੇ ਉੱਤੇ ਕੋਈ ਰਿਪਲਾਈ ਨਹੀਂ ਆਇਆ ਹੁਣ ਉਸ ਤੋਂ ਬਾਅਦ ਆਪਾਂ ਕਾਰਪੋਰੇਸ਼ਨ ਦੇ ਵਿੱਚ ਦੇ ਸੀਗੇ ਜੀ ਬੀਬੀ ਜਿੰਦਰ ਕੌਰ ਜੀ ਸਾਡੇ ਨਾਲ ਗਏ ਸੀਗੇ ਕਮਿਸ਼ਨਰ ਦੇ ਜਿਹੜੇ ਲਿਗੇ ਆ ਪਰ ਦਫ਼ਤਰ ਉਹ ਕਹਿੰਦੇ ਹਾਂ ਜੀ ਅਸੀਂ ਇਸੇ ਮਸਲੇ ਦੇ ਹੱਲ ਉੱਤੇ ਲੱਗੇ ਹੋਏ ਹਾਂ ਤੇ ਅਹੀ ਕਰ ਦੇਣਾ ਹੈ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ ਆਹ ਗੜੀ ਨੂੰ ਭਰੇ ਹੋਏ ਘਟੋ ਘਟਦੀ ਨਾ ਮੇਰੇ ਸਾਬ ਨਾਲ ਮਹੀਨੇ ਤੋਂ ਉੱਪਰ ਇਹ ਸਿੱਕੀ ਨਹੀਂ ਗਈ ਫਰਵਰੀ ਸਾਫ ਕਰਕੇ ਜਾਂਦੇ ਆ ਸਾਫ ਕਰਕੇ ਜਾਂਦੇ ਉਸ ਤੋਂ ਬਾਅਦ ਰਾਤ ਨੂੰ ਫੇਰ ਭਰੀ ਹੁੰਦੀ ਹੈ ਤੁਸੀਂ ਫੇਲ ਕਰਦੇ ਆ ਅੰਦਰ ਕਾਈ ਜੰਮੀ ਹੋਈ ਆ ਹਰੀਆਡੀ ਪਣੀ ਹੋਈ ਆ ਤੇ ਮੱਛਰ ਇੱਥੇ ਐਨਾ ਨਾ ਜਿਹੜੇ ਘਰ ਰਹਿੰਦੇ ਇੱਥੇ ਲੱਗੇ ਜਿਹੜੇ ਨਿਆਣਿਆਂ ਦੇ ਪੈਰ ਸੁੱਜਣ ਲੱਗ ਪਏ ਆ ਉਹਦੇ ਵਿੱਚ ਪਾਣੀ ਭਰਨ ਲੱਪਿਆ ਵਾ ਪੈਰਾਂ ਦੇ ਵਿੱਚ ਜਿਹੜੇ ਫੋਣ ਹੁੰਦੀ ਹੈ ਤੁਸੀਂ ਇਹ ਹਾਲਾਤ ਪਾਣ ਚੁੱਕੇ ਹੋਏ ਆ ਤੇ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ ਠੀਕ ਹੈ ਜੀ ਇਹ ਮੇਨ ਰੋਡ ਰਾਜਨੇਗਰ ਦਾ ਹੈ ਤੇ ਉਹਨਾਂ ਨੂੰ ਇਹ ਸ਼ਰਮ ਨਹੀਂ ਕੀ ਮੇਨ ਰੋਡ ਰਾਜਨੇਗਰ ਦਾ ਜਿਹੜਾ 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 ਵੀ ਵੜਦਾ ਨਾ ਹੁਣ ਹੁਣੇ ਮੇਰੇ ਘਰੇ ਕਿਸੇ ਨੇ ਆਉਣਾ ਸੀਗਾ ਮੈਂ ਉਹਨਾਂ ਨੂੰ ਪਤਾ ਕੀ ਦੱਸਿਆ ਰਾਜਨੇਗਰ ਤੁਸੀਂ ਜਦੋਂ ਐਂਟਰ ਕਰੋਗੇ ਨਾ ਜਿੱਥੇ ਪਾਣੀ ਖੜਾ ਹੈ ਉੱਥੇ ਲੱਗੇ ਜੀ ਸਾਡਾ ਘਰ ਹੈ ਹਿੰਟ ਦਿੱਤਾ ਹਿੰਟ ਦਿੱਤਾ ਜੀ ਸਾਡਾ ਹੁਣ ਐਂਟ ਸਾਡਾ ਇਹ ਹੋ ਚੁੱਕਾ ਹੈ ਕਿ ਜਿੱਥੇ ਪਾਣੀ ਖੜਦਾ ਹੈ ਇਹ ਹਾਲਾਤ ਹੈ ਜੀ ਬੇਸ਼ਰਮ ਬਣੇ ਹੋਏ ਆ ਬਿਲਕੁਲ ਵੀ ਉਹੀ ਵੀ ਉਹਨਾਂ ਕੋਲ ਕਰਵਾਏ ਸੀ ਕਾਰਪੋਰੇਸ਼ਨ ਵਾਲੇ ਆਉਂਦੇ ਆ ਹਰ ਵਾਰੀ ਕੋਲ ਇੱਥੇ ਮਾਰ ਕੇ ਜਾਂਦੇ ਆ ਪਤਾ ਨਹੀਂ ਕੀ ਮਸ਼ੀਨ ਮਚੂਣ ਲਾ ਕੇ ਜਾਂਦੇ ਆ ਪਤਾ ਨਹੀਂ ਕਿਹੜੀ ਮਸ਼ੀਨ ਲਾਉਂਦੇ ਆ ਇੱਕ ਮੇਰੀ ਇੱਕ ਕੰਪਲੇਟ ਇੱਕ ਢੱਕਣ ਦੇ ਉਹ ਘੱਟ ਵੱੜਦੀ ਨਾਲ 8-9 ਵਾਰੀ ਆ ਚੁੱਕੇ ਹੋਏ ਆ ਯਾਰ ਤੁਸੀਂ ਇੰਨੀ ਲੇਬਰ ਇੰਨਾ ਪੈਸਾ ਇੱਕ ਢੱਕਣ ਤੇ ਵੇਸਟ ਕਰਨ ਲਈ ਉਹੀ ਤੁਸੀਂ ਪੱਕਾ ਹੱਲ ਲਗਾੜੋ ਇੱਕੋ ਵਾਰੀ ਕਿ ਆਪਾਂ ਸੋਚੀਏ ਤੁਸੀਂ ਇੱਕ ਢੱਕਣ ਤੇ 9-10 ਵਾਰੀ ਆ ਚੁੱਕੇ ਹੋ ਆ ਤੁਸੀਂ ਕਿੰਨਾ ਪੈਸਾ ਤੇ ਕਿੰਨੀ ਲੇਬਰ ਵੇਸਟ ਕੀਤੀ ਹੈ ਕਿੰਨਾ ਟਾਈਮ ਵੇਸਟ ਕੀਤਾ ਉਸ ਚੀਜ਼ ਦੇ ਉੱਤੇ ਉਸ ਚੀਜ਼ ਨੂੰ ਕੈਲਕੂਲੇਸ਼ਨ ਕੀਤਾ ਜਾਵੇ ਤੁਸੀਂ ਪੱਕਾ ਹੱਲ ਕੀਤਾ ਹੁੰਦਾ ਪੂਰੇ ਢੱਕਣਾਂ ਦੇ ਹਿਸਾਬ ਨਾਲ ਤੁਹਾਡੀ ਸਾਰੀ ਪ੍ਰੋਬਲਮ ਖਤਮ ਹੋ ਜਾਣੀ ਸੀਗੀ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦੀ ਨਾਲ ਅਲਾਈਕੀ ਹੈ ਕਿ ਕਾਰਪੋਰੇਸ਼ਨ ਦੇ ਨਾਲ ਅਲਾਈਕੀ ਹੈ ਜੀ ਤੁਸੀਂ ਲਾਲੋ ਸਾਹਿਬ ਮੈਨੂੰ ਇੱਕ ਵਾਰੀ ਮੈਨੂੰ ਕਾਰਪੋਰੇਸ਼ਨ ਦੇ ਬੰਦੇ ਕਹਿੰਦੇ ਕਿ ਜੇ ਅਸੀਂ ਨਾ ਇੱਥੇ ਪੱਟ ਪੱਟੀਆ ਕਰਕੇ ਵੱਡੇ ਸੀਰੇ ਪਾਸ ਤੇ ਇਹ ਪੱਟ ਪਟਈਆ ਕਰਕੇ ਹੀ ਵੱਡੇ ਸੀਵਰੇ ਪਾਉਂਦੇ ਨਾ ਤੇ ਤੁਸੀਂ ਨਾ ਮਤਲਬ ਇਹ ਉੱਥੇ ਵੇਖਣਾ ਹੈ ਤੁਸੀਂ ਥੋੜਾ ਸਾਡੇ ਵਿੱਚ ਜਾਉਂਗੇ ਮੈਂ ਤਾਂ ਜਨਾਬ ਇਹ ਜਿਹੜਾ ਮੁੰਡਾ ਬਣਿਆ ਆ 525 30 ਸਾਲ ਪਹਿਲਾਂ ਬਣਿਆ ਉਹ ਸੀਵਰੇ ਬਲ ਹੁਣ ਟਕਟੋ ਘੜਦੀ ਰ 13 14 ਫੁੱਟ ਥੱਲੇ ਗਿਆ ਹੋਇਆ ਤੁਸੀਂ ਪਹਿਲਾਂ 13 14 ਫੁੱਟ ਖੱਡਾ ਕੱਢੋਗੇ ਤੇ ਫੇਰ ਸੀਵਰੇ ਪਾਓਗੇ ਤੁਸੀਂ ਉਹਦੇ ਉੱਤੇ ਪਾਉਂਦੇ ਟੈਂਡ ਤੇ ਜੁਆਇੰਟ ਕਰ ਦੋ ਹੂੰ ਠੀਕ ਹੈ ਨਾ ਜੀ ਇੱਕ ਯਾਰ ਸੈਂਸ ਸਾਡੀ ਗੱਲ ਕਰੋ ਨਾ ਤੁਸੀਂ ਇਤਾਰੀ ਗੱਲ ਨਾ ਕਰੋ ਕਿ ਜਿਹੜੀ ਸਮਝ ਨਾ ਲੱਗਦੀ ਹੈ ਨਾ ਦੇਖੂ ਸੁਣਾ ਬਣਾਓ ਠੀਕ ਆਪਾਂ ਨੂੰ ਕੰਮ ਦੇਖੋ ਅਹੀਂ ਹੁਣ ਤੁਸੀਂ ਇੱਥੇ ਆਉਂਦੇ ਆ ਇਹ ਮਹੱਲਾ ਆ ਇੱਕ ਆ ਮਹੱਲਾ ਰਹਿਣ ਜੋਗਾ ਮੈਨੂੰ ਲੈ ਕੇ ਨਾ ਜੇ ਮੈਂ ਕਿਰਾਏ ਦੇ ਘਰ ਲੈ ਕੇ ਦੇ ਦਿੰਦਾ ਉਹਨਾਂ ਦੇ ਕੋਈ ਵੀ ਅਫਸਰ ਰੱਖਦੇ ਇਸ ਤਰ੍ਹਾਂ ਦੇ ਵਿੱਚ ਮੈਂ ਕਿਰਾਇਆ ਦਊਂਗਾ ਏਸੀ ਰੂਮ ਦਊਂਗਾ ਮੈਨੂੰ ਇੱਥੇ ਰਹਿ ਕੇ ਦਿਖਾ ਦਿਓ ਠੀਕ ਨਾਮ ਆਪਣਾ ਮੇਰਾ ਨਾ ਪੁਲੀਸਵਾਰ ਪੱਗਾ ਛੋਟੇ ਸ਼ਾਪ ਮੇਰੀ ਕਿਰਾਏ ਤੇ ਦੁਕਾਨੇ ਮੇਰੀ ਤੇ ਸਾਡੇ ਇੱਥੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਨੇ ਕਿ ਸਾਨੂੰ ਦੁਕਾਨਾਂ ਬੰਦ ਕਰਕੇ ਘਰ ਬੈਣਾ ਪੈਣਾ ਹੈ ਕੋ ਦਾ ਕਾਰਨ ਕੀ ਸਾਡੇ ਕੋਲ ਕਾਰਨ ਦੇਖੋ ਪਾਣੀ ਛੱਪੜ ਜਿਹਾ ਤੁਸੀਂ ਤੁਹਾਨੂੰ ਆਪਾਂ ਕਹਾਂਗੇ ਸਾਡੇ ਦੁਕਾਨ ਤੇ ਆਓ ਵੀ ਫਾਇਦਾ ਲਓ ਵੀ ਲਓ ਸਾਡੇ ਕੋਲ ਮੱਸੀ ਮੱਛਰ ਐਨਾ ਜਾਂ ਕਿਤੇ ਪਾਣੀ ਪੁਰ ਤੇ ਆਉਗੇ ਨਹੀਂ ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ ਇਹ ਜਿਹੜੀ ਸ਼ੀਸ਼ਾ ਹੈ ਜੀ ਠੀਕ ਹੈ ਹੌਣ ਪਿੰਡ ਦਾ ਸਾਰਾ ਵਿਛ ਲਿਆ ਗਿਆ ਤੁਹਾਡਾ ਕੰਮ ਕਰਦਾ ਫਰਕ ਪੈ ਗਿਆ ਬਹੁਤ ਫਰਕ ਪੈ ਗਿਆ ਜੀ ਬਹੁਤ ਕੰਮ ਨਹੀਂ ਠੀਕ ਹੈ ਸ਼ਾਮ ਤੇ ਬਸ ਢਿੱਲੇ ਬੈਠੇ ਰਹਿੰਦੇ ਸ਼ਾਮ ਤੇ 10 15 ਮਿੰਟ ਕੰਮ ਆਉਂਦਾ ਦਾ ਤੁਸੀਂ ਸਭ ਕਾ ਕਰਦੇ ਨਹੀਂ ਹੈਗਾ ਪਾਣੀ ਕਿੰਨੇ ਪਾਣੀ ਦਾ ਆਰ ਕਾ ਕਰਦੇ ਹੋ ਲਾਂਕਾ ਜਾ ਰਿਹਾ ਦੂਜੀ ਦੁਕਾਨਾ ਜਾ ਰਿਹਾ ਇਹ ਵੈਸਟ ਏਰੀਆ ਵਾ ਹੁਣ ਇੱਥੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਬਣੇ ਤੁਸੀਂ ਉਹਨਾਂ ਕੇ ਕੋਈ ਆਏ ਸੀ ਜਿਸ ਦਿਨ ਇੱਥੇ ਆਏ ਨਾ ਬੁਲਾਇਆ ਮਹਿੰਦਰ ਭਗਤ ਨੂੰ ਉਹਨੂੰ ਕੇ ਸੈੱਟ ਜੂਸਾ ਨਹੀਂ ਪਿਆ ਫਿਰ ਮੁਰਚਾ ਦੇ ਕੇ ਉਸਦੇ ਕੋਲ ਬੈਠਾ ਹੁਣ ਇੱਕ ਦੋ ਦਿਨ ਹੋ ਗਦੇ ਪਾਣੀ ਸੁੱਕਾ ਪਿਆ ਹੈ ਠੀਕ ਹੈ ਜੀ ਤਬਾਕੀ ਚਲੋ ਇਹ ਮਾਰਾ ਦਾ ਹਲਕਾਰ ਮਤਾਂ ਹੁੰਦਾ ਹੈ ਐਸੇ ਬੱਚੇ ਕੀ ਹਾਲ ਹੈ ਬਾਕੀ ਸਹੀ ਗੱਲ ਹੈ ਕਿ ਰਹਿਣ ਤੇ ਜੋਗ ਨਹੀਂ ਐਸੇ ਬੰਦਾ ਕੋਈ ਰਾਜ ਨਗਰ ਚ ਕੋਈ ਬੱਚਾ ਕੋਈ ਕਰਾਇਆ ਨਹੀਂ ਹੁੰਦਾ ਗੱਟੇ ਕਰਾਇਆ ਤੇ ਆਂਦਾ ਆਪਣੇ ਸਕੂਲ ਦੇ ਬੱਚੇ ਸਕੂਲ ਦੇ ਬੱਚੇ ਨੂੰ ਬਾਹਰ ਆ ਪਰ ਬੰਨੇ ਨੂੰ ਬਾਹਰ ਆ ਨਹੀਂ ਸੰਗ ਦੀ ਫੈਸਲੇ ਰਾਜ ਮਲੇਰੀਆ ਕਰ ਹਾਂਜੀ ਜਮਾਨੀਆਂ ਫੈਲਦੀ ਆਪਣੇ ਬੱਚਾ ਦੇ ਹੀ ਕਿਤੇ ਬੱਚੇ ਨਾਲ ਉਹਨਾਂ ਨੂੰ ਛੱਡਣਾ ਨਹੀਂ ਦਿੰਦਾ ਨਾਲ ਜਾਣਾ ਪੈਂਦਾ ਹੈ ਕਿ ਕਿੱਥੇ ਬਾਰੇ ਜੋ ਹਸਰਾ ਹੋ ਰਿਹਾ ਹੈ ਇਸ ਵਾਰ ਤੇ ਸਾਡੀ प्रशासन अगर बेनती है कि सू हमारा हमारा नाम परशुराम कौन सा एरिया जी ये बेस्ट अरे क्या नाम अरे सिद्धार्थनगर ये कितने दिन से कूड़ा यहाँ पे लगा हुआ है ये मैं नहीं जानता है मैं तो नहीं जानता ये जगह आपकी है हाँ। ये सड़क पे इतना कूड़ा खिल रहा हुआ कभी उठाया नहीं इसको नहीं कारपोरेशन वाले भी उठाते हैं कारपोरेशन वाले आते हैं कभी कभी आते हैं उठाते नहीं है, नाया, नाया। नाया। तो, इतना है। तो बहुत देर से देर से देर से। है ना। कौन, कौन फेंकता है राहगीर फेंकते है मोहल्ले वाले कभी आपने किसी को मना नहीं किया नहीं हमने देखा ही नहीं तो मना किया नहीं आपकी दुकान है कभी किसी को मना नहीं किया